ਮਹੱਲਾ ਪੰਜਵਾਂ। ਫਰੀਦਾ ਭੂਮੀ ਰੰਗਾਵਲੀ ਮੰਝ ਵਸੂਲਾ ਬਾਗ, ਜੋ ਜਨ ਪੀਰ ਨਿਵਾਜਿਆ ਤਿਨਾ ਅੰਚ ਨਾ ਲਾਗ।
ਫਰੀਦਾ ਭੂਮਿ ਰੰਗਾਵਲੀ, ਫਰੀਦ ਦਾ ਇਹ ਜਿਹੜਾ ਹਿਰਦਾ ਹੈਗਾ ਇਹਨੂੰ ਰੰਗ ਚੜ ਗਿਆ, ਹਿਰਦੇ ਨੂੰ ਰੰਗ ਚੜ ਗਿਆ, ਰੰਗਾਵਲੀ ਹੋ ਗਈ ਭੂਮ।
ਮੰਝ ਵਸੂਲਾ ਬਾਗ,
ਵਿੱਚ ਵਸੂਲਾ ਬਾਗ ਹੈ, ਵਿੱਚੋਂ ਬਾਗ ਹੈ, ਸੂਲਾਂ ਨਹੀਂ ਹਨ, ਸੂਲਾਂ ਵਾਲਾ ਬਾਗ ਨਹੀਂ ਹੈ। ਅੱਗੇ ਉਹ ਚੁੱਭਦਾ ਸੀ ਚੁੱਭਦਾ ਸੀ ਜਿਹੜਾ ਨੇ ਚਿੰਤਾ, ਬਾਗ ਜ਼ਰੂਰ ਹੈ, ਉਹਦੇ ਸੂਲਾਂ ਨਹੀਂ ਹਨ, ਚਿੰਤਾ ਨਹੀਂ ਹੈ ਵਿੱਚ। ਜਾਂ ਰੰਗ ਚੜ ਜਾਂਦਾ ਫਿਰ ਸੂਲਾਂ ਨਹੀਂ ਰਹਿੰਦੀਆਂ ਜਿਹੜੇ ਬਾਗ 'ਚ। ਪਹਿਲਾਂ ਕਿੱਕਰਾਂ ਬੀਜੀਆਂ ਹੋਈਆਂ ਜੱਟ ਨੇ, ਹੁਣ ਬਾਗ 'ਚ ਬੀਜੇ ਨੇ ਦਾਖਾਂ ਵਾਲੇ ਪੇੜ, ਉਹ ਬੀਜਤੇ ਉੱਥੇ ਸੂਲਾਂ ਨਹੀਂ ਹੁੰਦੀਆਂ ਉਹ 'ਚ। ਜੇ ਹੁਣ ਬਦਲੂਗਾ ਖੇਤੀ ਬਾਗ ਦੇ ਵਿੱਚ ਤਾਂ ਸੂਲਾਂ ਵਾਲੇ ਬੀਜਦਾ ਨਹੀਂ, ਅੰਬ ਲਾਉਂਦਾ ਹੁਣ,
ਭੂਮ ਰੰਗਾਵਲੀ ਹੈ,
ਕੇਲਾ ਲਾਉਂਦਾ, ਕੇਲਾ ਪਾਕਾ ਝਾੜ, ਸੂਲਾਂ ਵਾਲਾ ਪੇੜੇ ਨਹੀਂ ਬੀਜਦਾ। ਉਹ ਕਹਿੰਦਾ ਬੇਰ ਅਸੀਂ ਖਾਣਾ ਹੀ ਨਹੀਂ, ਬੇਰ ਖਾਣਾ ਹੀ ਨਹੀਂ, ਸਾਨੂੰ ਬੇਰ ਦੀ ਲੋੜ ਨਹੀਂ ਹੈ। ਉਹ ਕਹਿੰਦਾ ਬੇਰ ਅੰਮ੍ਰਿਤਸਰ ਵਾਲੇ ਰੱਖ ਲਓ ਮੀਣੇ, ਗੁਰਮੁਖਾਂ ਦੀ ਲੋੜ ਨਹੀਂ ਬੇਰਾਂ ਦੀ ਹੈ।
ਲਾਚੀ ਵੇੜ ਦਾ
Anandpur Sahib ਵਾਲਿਆਂ ਨੇ ਬੇਰੀ ਇਹਨਾਂ ਨੂੰ ਅੰਮ੍ਰਿਤਸਰ ਵਾਲਿਆਂ ਨੂੰ ਦੇ ਦਿੱਤੀ ਵੀ ਤੁਸੀਂ ਰੱਖੋ ਬੇਰੀ। ਖਸੂਲਾ ਨੇ ਉਹ ਚ ਆ ਵਸੂਲਾ ਬਾਗ ਹੈ ਸਾਡੇ ਤਾਂ, ਵਸੂਲੇ ਬਾਗ ਨੇ, ਅੰਬ ਦੇ ਬਾਗ ਨੇ ਅੰਮ੍ਰਿਤਸਰ ਨਾ Anandpur Sahib. Anandpur Sahib ਅੰਬ ਦੇ ਬਾਗ ਲੱਗੇ ਹੋਏ ਸੀ, ਉਹਦੇ ਬੇਰੀਆਂ ਦੇ ਸੀ, ਲਿਖਿਆ ਹੋਇਆ ਬੇਰੀਆਂ ਬੇਰੀਆਂ ਸੀ ਉੱਥੇ, ਬੇਰੀਆਂ ਦੇ ਬਾਗ ਸੀ ਉੱਥੇ, ਹੁਣ ਵੀ ਬੇਰੀਆਂ ਨੇ, ਉਹ ਸੂਲਾਂ ਵਾਲੀਆਂ ਨੇ, ਜੱਫਾ ਮਾਰੀ ਬੈਠੇ ਨੇ ਸੂਲਾਂ ਨੂੰ।
ਹੁਣ ਹੁਣ ਵੀ ਮੇਰੀ ਹੋਈ ਹੈ।
ਹਾਂਜੀ,
ਫਰੀਦਾ ਭੂਮ ਰੰਗਾਵਲੀ ਮੰਝ ਵਸੂਲਾ ਬਾਗ, ਜੋ ਜਨ ਪੀਰ ਨਿਵਾਜਿਆ ਤਿਨਾ ਅੰਚ ਨਾ ਲਾਗ।
ਵਸੂਲਾ ਵਸੂਲਾ ਬਿਨਾਂ ਸੂਲਾਂ ਤੇ, ਵਸੂਲਾ ਬਿਨਾਂ ਕੰਡਿਆਂ ਤੇ ਬਾਗ ਹੈ, ਕੰਡਿਆਂ ਵਾਲਾ ਬਾਗ ਨਹੀਂ ਹੈ। ਜਾਮਣਾ ਹੈ ਕੰਡੇ ਹੈ ਨਹੀਂ, ਅਮਰੂਦ ਹੈ ਕੰਡੇ ਹੈ ਨਹੀਂ, ਆੜੂ ਹੈ ਕੰਡੇ ਹੈ ਨਹੀਂ, ਅੰਬ ਹੈ ਕੰਡੇ ਹੈ ਨਹੀਂ, ਸੇਬ ਹੈ ਕੰਡੇ ਹੈ ਨਹੀਂ। ਇਹੋ ਜਿਹਾ ਬਾਗ ਹੈ, ਵਸੂਲਾ ਬਾਗ ਹੈ, ਬੇਰੀਆਂ ਦਾ ਨਹੀਂ ਹੈ। ਬੇਰੀ ਰੱਖੀ ਹੋਈ ਨਹੀਂ ਬਾਗ 'ਚ, ਬੇਰੀ ਤਾਂ ਪੱਗ ਲਾ ਦਿੰਦੀ ਹੈ ਨੇੜੇ ਨੂੰ ਚਲਾ ਜਾਵੇ ਜੇ। ਕੇਲੇ ਨੂੰ ਚੀਰ ਦਿੰਦੀ ਹੈ, ਉਹ ਚੋਂ ਉਹ ਚੀਰੀ ਹੈ ਤਾਂ ਚੀਰ ਦਿੰਦੀ ਹੈ, ਉਹ ਤਾਂ ਏਕਤਾ ਭੰਗ ਕਰ ਦਿੰਦੀ ਹੈ ਬੇਰੀ।
ਕੇਲੇ ਨਿਕਲ ਵੇਰ।
ਵਾਰੀ ਲੋਕ ਸਾਨੂੰ।
ਹਾਂਜੀ, ਮੰਝ ਵਸੂਲਾ ਬਾਗ
ਜੋ ਜਨ ਪੀਰ ਨਿਵਾਜਿਆ ਤਿਨਾ ਅੰਚ ਨਾ ਲਾਗ।
ਜੋ ਜਨ ਪੀਰ ਨਵਾਜਿਆ, ਜਿਹਦੇ ਤੇ ਪੀਰ ਦੀ ਪਰਮੇਸ਼ਰ ਦੀ ਹੋਈ ਨਵਾਜਿਸ਼ ਹੋ ਗਈ, ਕਿਰਪਾ ਹੋ ਗਈ, ਜਿਹਦੇ ਸਿਰ ਤੇ ਹੱਥ ਰੱਖ ਦਿੱਤਾ ਆਪੇ ਕਰਤਾਰ ਨੇ, ਕਰਤੇ ਪੁਰਖ ਨੇ, ਤੇ ਨਾ ਆਂਚ ਨਾ ਲਾਗ, ਉਹਨਾਂ ਨੂੰ ਇੱਥੇ ਸੇਕ ਨਹੀਂ ਲੱਗਦਾ।
ਤਿਨਾ ਆਂਚ ਨਾ ਲਾਗ।
ਭਵ ਸਾਗ ਅਗਨ ਸਾਗਰ ਚੋਂ ਰਹਿੰਦੇ ਨੇ, ਨਹੀਂ ਸੇਕ ਲੱਗਦਾ। ਬਸੂਲਾ ਬਾਗ ਆ ਜਿਨ੍ਹਾਂ ਦੇ ਅੰਦਰ, ਜਿਨ੍ਹਾਂ ਦੇ ਅੰਦਰ ਸੂਲਾ ਨਹੀਂ, ਜਿਨ੍ਹਾਂ ਦੇ ਇਹੋ ਜਿਹਾ ਬਾਗ ਹੈ, ਉਹਨਾਂ ਨੂੰ ਭਵ ਸਾਗਰ ਦਾ ਜਿਹੜੇ ਗਰਮੀ ਹੈ ਉਹ ਨਹੀਂ ਲੱਗਦੀ ਹੈ। ਉਹਨਾਂ ਅੰਦਰ ਹੰਕਾਰ ਨਹੀਂ ਪੈਦਾ ਹੁੰਦਾ, ਉਹਨਾਂ ਅੰਦਰ ਕ੍ਰੋਧ ਨਹੀਂ ਪੈਦਾ ਹੁੰਦਾ, ਉਹਨਾਂ ਅੰਦਰ ਤ੍ਰਿਸ਼ਨਾ ਨਹੀਂ ਹੁੰਦੀ, ਉਹਨਾਂ ਅੰਦਰ ਚਿੰਤਾ ਨਹੀਂ ਹੁੰਦੀ, ਉਹਨਾਂ ਅੰਦਰ ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ ਦੀਆਂ ਹੁੰਦੀਆਂ ਹੀ ਨਹੀਂ। ਹਾਂਜੀ।